ਫਗਵਾੜਾ ਦੇ ਪਿੰਡਾ ਵਿੱਚ ਦਲਜੀਤ ਰਾਜੂ ਨੇ ਆਮ ਆਦਮੀ ਪਾਰਟੀ ਦੀ ਚਲਾਈ ਹਨੇਰੀ। ਖੁਦ ਲੋਕਾਂ ਨਾਲ ਰਾਬਤਾ ਕਰ ਚੱਬੇਵਾਲ ਦੀ ਜਿੱਤ ਨੂੰ ਯਕੀਨੀ ਬਣਾਉਣ ਵਿੱਚ ਹੋਏ ਪੱਬਾ ਭਾਰ। ਦਲਜੀਤ ਰਾਜੂ ਦੇ ਚੋਣ ਪ੍ਰਚਾਰ ਦੌਰਾਨ ਵੱਡੇ ਕਾਫ਼ਲੇ ਦੇਖ ਵਿਰੋਧੀਆਂ ਦੇ ਉੱਡੇ ਰੰਗ। ਫਗਵਾੜਾ ਸ਼ਹਿਰ ਅਤੇ ਖਾਸ ਕਰਕੇ ਫਗਵਾੜਾ ਸ਼ਹਿਰ ਦੇ ਪਿੰਡਾਂ ਵਿੱਚ ਮਜ਼ਬੂਤ ਪਕੜ ਰੱਖਣ ਵਾਲੇ ਸੀਨੀਅਰ ਆਪ ਆਗੂ ਦਲਜੀਤ ਰਾਜੂ ਦਰਵੇਸ਼ ਪਿੰਡ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਬਿਨਾਂ ਰੁਕੇ ਪਿੰਡਾਂ ਵਿੱਚ ਖੁਦ ਲੋਕਾਂ ਨਾਲ ਮਿਲ ਕੇ ਭਗਵੰਤ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਗਿਣਾ ਰਹੇ ਹਨ। ਉੱਥੇ ਹੀ ਲੋਕਾਂ ਵੱਲੋਂ ਦਲਜੀਤ ਰਾਜੂ ਨੂੰ ਪਿੰਡਾਂ ਵਿੱਚੋਂ ਬਹੁਤ ਭਾਰੀ ਸਮਰਥਨ ਮਿਲ ਰਿਹਾ ਹੈ। ਲੋਕ ਆਪ ਮੁਹਾਰੇ ਦਲਜੀਤ ਰਾਜੂ ਨਾਲ ਜੁੜ ਰਹੇ ਹਨ ਤੇ ਪਿੰਡਾਂ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਆਪ ਦੇ ਸੀਨੀਅਰ ਆਗੂ ਦਲਜੀਤ ਰਾਜੂ ਦੇ ਚੋਣ ਪ੍ਰਚਾਰ ਦੌਰਾਨ ਵੱਡੇ ਕਾਫ਼ਲੇ ਦੇਖ ਵਿਰੋਧੀ ਪਾਰਟੀਆਂ ਚਿੰਤਾ ਵਿੱਚ ਜ਼ਰੂਰ ਪੈ ਗਈਆਂ ਹਨ। ਇੱਥੇ ਇਹ ਵੀ ਦੱਸਣਯੋਗ ਹੈ ਕਿ ਦਲਜੀਤ ਰਾਜੂ ਦਰਵੇਸ਼ ਪਿੰਡ ਫਗਵਾੜਾ ਦੇ ਪਿੰਡਾਂ ਤੇ ਕਾਫੀ ਪਕੜ ਰੱਖਦੇ ਹਨ ਤੇ ਕਾਫੀ ਪਿੰਡਾਂ ਦੀਆਂ ਪੰਚਾਇਤਾਂ ਤੇ ਵੀ ਦਲਜੀਤ ਰਾਜੂ ਦੀ ਮਜ਼ਬੂਤ ਪਕੜ ਹੈ, ਜੋ ਆਪ ਉਮੀਦਵਾਰ ਚੱਬੇਵਾਲ ਨੂੰ ਵੱਡੀ ਲੀਡ ਦਿਵਾਉਣ ਵਿੱਚ ਮੇਨ ਰੋਲ ਅਦਾ ਕਰਨਗੀਆਂ। ਪਿੰਡਾਂ ਵਿੱਚੋਂ ਆਮ ਆਦਮੀ ਪਾਰਟੀ ਨੂੰ ਮਿਲ ਰਹੇ ਭਾਰੀ ਸਮਰਥਨ ਤੋਂ ਬਾਅਦ ਦਲਜੀਤ ਰਾਜੂ ਨੇ ਫਗਵਾੜਾ ਨਿਊਜ਼ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਰਾਂ ਦਾ ਬਹੁਤ ਭਾਰੀ ਸਮਰਥਨ ਮਿਲ ਰਿਹਾ ਹੈ। ਫਗਵਾੜਾ ਵਿਧਾਨ ਸਭਾ ਹਲਕੇ ਤੋਂ ਆਪ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਭਾਰੀ ਲੀਡ ਮਿਲੇਗੀ, ਜੋ ਕਿ ਉਹਨਾਂ ਦੀ ਜਿੱਤ ਦਾ ਰਾਹ ਤਿਆਰ ਕਰੇਗੀ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਬਿੱਲ ਮਾਫ ਆ ਕਿ ਨਹੀਂ ਮਾਫ ਜੀ, ਇਹ ਦੱਸੋ। ਤੇ ਜ਼ੀਰੋ ਜੀ, ਪੰਜ ਤੋਂ ਸੱਤ ਹਜ਼ਾਰ ਰੁਪਏ ਦੇ ਫਾਇਦਾ ਹੋ ਰਿਹਾ ਸਰਕਾਰ ਦਾ ਪਰ ਮਹੀਨੇ।
ਸਾਡੀਆਂ ਜਿਹੜੀਆਂ ਔਰਤਾਂ ਉਹ ਕਹਿੰਦੀਆਂ ਸਾਨੂੰ ਛੇ ਸੱਤ ਹਜ਼ਾਰ ਆ ਗਿਆ, ਇਹ ਵੀ ਆਊਗਾ ਹਜ਼ਾਰ ਰੁਪਈਆ।
ਬਾਕੀ ਜਿਹੜਾ ਕੰਮ ਆ ਉਹ ਸਾਡੇ ਅੱਗੇ
ਝੂਠ ਨਹੀਂ ਬੋਲਦਾ, ਜੋ ਉਹਨੇ ਕਿਹਾ ਕਰਕੇ ਦਿਖਾਓ।
ਮਾਤਾ ਜੀ, ਜ਼ੀਰੋ ਬਿੱਲ ਆਇਆ ਤੁਹਾਡਾ? ਦੱਸੋ ਦੱਸੋ, ਜ਼ੀਰੋ ਬਿੱਲ ਆਇਆ ਜੀ? ਠੀਕ ਹੈ।